ਪ੍ਰੋਫੈਸਰ ਗੁਰਮੀਤ ਸਿੰਘ ਜੀ, ਕੀ ਕਹਿਣਾ ਚਾਹੋਗੇ? ਮਾਣਯੋਗ ਅਦਾਲਤ ਦਾ ਫੈਸਲਾ ਆਇਆ ਹੈ, ਅੱਜ ਨੌਕਰੀ ਤੁਹਾਡੀ ਚਲੀ ਗਈ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਜਿਹੜਾ ਪੱਖ ਦੱਸਣ ਲਈ ਮੈਨੂੰ ਸਮਾਂ ਦਿੱਤਾ।
ਜੀ।
ਸਰ, ਬਹੁਤ Shocked ਹਾਂ ਅਸੀਂ ਇਸ ਗੱਲੋਂ, ਕਿਉਂਕਿ ਪਹਿਲਾਂ ਤੁਸੀਂ ਦੇਖੋ 2021 ਤੋਂ ਅਸੀਂ ਸਟਰਗਲ ਕਰਦੇ ਆ ਰਹੇ ਹਾਂ। 2021 ਦੇ ਵਿੱਚ ਭਰਤੀ ਹੋਏ ਸੀ, ਹੈੱਡਕੁਆਟਰ ਜੁਆਇਨ ਕਰ ਗਏ, ਬਟ ਕਾਲਜਾਂ ਦੇ ਵਿੱਚ ਸਿਰਫ 122 ਬੰਦਿਆਂ ਨੂੰ ਜੁਆਇਨ ਕਰਾਇਆ ਗਿਆ। 483 ਜਿਹੜੇ ਬੰਦੇ ਹੈੱਡਕੁਆਟਰ ਤੇ ਜੁਆਇਨ ਕਰ ਗਏ ਸੀ, ਪੁਰਾਣੀਆਂ ਨੌਕਰੀਆਂ ਤੋਂ ਅਸਤੀਫਾ ਦੇਤਾ ਸੀ, ਬਟ ਉਹ ਨਾ ਗਾਂਹ ਦੇ ਰਹੇ ਸੀ ਨਾ ਪਿਛਾਂਹ ਦੇ ਰਹੇ ਸੀਗੇ।
ਜੀ।
ਉਸ ਤੋਂ ਬਾਅਦ 2022 ਦੇ ਵਿੱਚ ਭਰਤੀ ਕੁਐਸ਼ ਹੁੰਦੀ, ਅਸੀਂ ਫਿਰ ਸਟਰਗਲ ਕਰਦੇ ਹਾਂ। ਫਿਰ ਪੰਜਾਬ ਗਵਰਨਮੈਂਟ ਜਿਹੜੀ ਡਬਲ ਬੈਂਚ ਤੇ ਸਾਨੂੰ ਜਿਹੜੀ ਭਰਤੀ ਨੂੰ ਡਿਫੈਂਡ ਕਰਦੀ ਹੈ, ਮਾਨਯੋਗ ਹਾਈ ਕੋਰਟ ਵੱਲੋਂ, ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਡਬਲ ਬੈਂਚ ਦਾ ਫੈਸਲਾ 1158 ਦੇ ਪੱਖ 'ਚ ਆਉਂਦਾ ਤੇ ਅਸੀਂ ਕਾਲਜਾਂ ਦੇ ਵਿੱਚ ਸਤੰਬਰ 2024 ਨੂੰ ਜੁਆਇਨ ਕਰਦੇ ਹਾਂ।
ਜੀ।
ਮਤਲਬ 122 ਬੰਦੇ ਸੀ ਜਿਹੜੇ ਉਹ 2021 ਦਸੰਬਰ, 25 ਦਸੰਬਰ 2021 ਨੂੰ ਜੁਆਇਨ ਕਰਕੇ ਸੀ 122। ਬਾਕੀ ਜਿਹੜੇ ਰਹਿੰਦੇ ਬੰਦੇ ਸੀਗੇ ਉਹ 1158 ਜਿਹੜੇ ਬਾਕੀ ਰਹਿ ਗਏ ਸੀਗੇ 483, ਉਹ ਸਤੰਬਰ 2024 ਨੂੰ ਕਰ ਗਏ ਸੀ। ਬਾਕੀ ਜਿਹੜੇ 400-500 ਬੰਦਾ ਰਹਿ ਗਿਆ ਸੀ ਉਹ ਮਾਰਚ, ਫਰਵਰੀ ਦੇ ਐਂਡ ਤੇ ਮਾਰਚ, 1 ਮਾਰਚ ਨੂੰ 2025 ਨੂੰ ਜੁਆਇਨ ਕਰ ਗਿਆ ਸੀ ਕਾਲਜਾਂ ਦੇ ਵਿੱਚ।
ਬਿਲਕੁਲ ਠੀਕ ਹੈ।
ਤਾਂ ਸਰ ਸਾਡੇ ਲਈ ਤਾਂ ਬੜਾ ਸ਼ੌਕਿੰਗ ਹੈ ਇਹ ਵੀ ਮਤਲਬ।
ਅੱਛਾ, ਮੈਨੂੰ ਪ੍ਰੋਫੈਸਰ ਸਾਹਿਬ ਇੱਕ ਗੱਲ ਦੱਸੋ ਤੁਸੀਂ, ਤੁਹਾਡੀ ਇਸ ਭਰਤੀ ਤੇ ਕਿਸ ਨੂੰ ਇਤਰਾਜ਼ ਸੀ ਤੇ ਕਿਸ ਤਰ੍ਹਾਂ ਦਾ ਇਤਰਾਜ਼ ਸੀ?
ਜੀ। ਸਾਡੀ ਸਰ ਭਰਤੀ ਦੇ ਉੱਤੇ ਬੇਸਿਕਲੀ ਜਿਹੜੇ ਕਾਲਜਾਂ ਦੇ ਵਿੱਚ ਗੈਸਟ ਫੈਕਲਟੀ ਕੰਮ ਕਰਦੇ ਨੇ ਟੀਚਰਸ, ਉਹਨਾਂ ਨੂੰ ਇਤਰਾਜ਼ ਸੀ।
ਹੂੰ
ਮੈਨੂੰ ਵੀ ਨਹੀਂ ਇਹ ਗੱਲ ਸਮਝ ਆ ਰਹੀ ਵੀ ਉਹਨਾਂ ਨੂੰ ਕਾਹਦਾ ਇਤਰਾਜ਼ ਸੀ, ਕਿਉਂਕਿ ਜੇ ਅਸੀਂ ਕਾਲਜਾਂ 'ਚ ਆਉਂਦੇ ਆ ਤਾਂ ਨਾ ਤਾਂ ਉਹਨਾਂ ਨਾਲ ਸਾਡੇ ਆਉਣ ਨਾਲ ਉਹਨਾਂ ਨੂੰ ਕੋਈ ਫਰਕ ਪੈਣਾ, ਜੇ ਨਹੀਂ ਆਉਂਦੇ ਤਾਂ ਉਹਨਾਂ ਨੂੰ ਕੋਈ ਗਵਰਨਮੈਂਟ ਐ ਨਹੀਂ ਹੈ ਵੀ ਮਤਲਬ ਵੀ ਗੈਸਟ ਫੈਕਲਟੀ ਕੰਮ ਕਰ ਰਹੇ ਨੇ ਤਾਂ ਉਹਨਾਂ ਨੂੰ ਸਰਕਾਰ ਰੈਗੂਲਰ ਹੀ ਕਰ ਦੂ, ਸਾਨੂੰ ਬਾਹਰ ਕੱਢ ਦੂਗੀ।
ਹੂੰ ਠੀਕ ਹੈ।
ਪਤਾ ਨਹੀਂ ਕਿਉਂ ਵਾਰ-ਵਾਰ ਸਾਡੇ ਤੇ ਰਿਟ ਪਟੀਸ਼ਨਾਂ ਫਾਈਲ ਕਰ ਕਰਕੇ ਜਿਹੜਾ
ਇਹ ਰਿਟ ਪਟੀਸ਼ਨਾਂ ਦੇ ਵਿੱਚ ਹਵਾਲਾ ਕੀ ਦਿੱਤਾ ਗਿਆ? ਕਿਉਂਕਿ ਅਕਸਰ ਕੋਰਟ ਨੇ ਜੇਕਰ ਭਰਤੀ ਰੱਦ ਕੀਤੀ ਹੈ, ਪਹਿਲਾਂ ਕੁਐਸ਼ ਕਿਸ ਆਧਾਰ ਤੇ ਹੋਈ ਸੀ ਪਟੀਸ਼ਨ ਤੇ ਹੁਣ ਮਾਨਯੋਗ ਸੁਪਰੀਮ ਕੋਰਟ ਨੇ ਕਿਹੜੇ ਆਧਾਰ ਤੇ ਤੁਹਾਨੂੰ ਜਿਹੜਾ ਇਹ ਭਰਤੀ ਰੱਦ ਕੀਤੀ ਹੈ? ਉਹਨਾਂ ਨੇ ਵਜ੍ਹਾ ਤਾਂ ਕੋਈ ਦਿੱਤੀ ਹੋਵੇਗੀ ਨਾ ਕੋਰਟ ਦੇ ਅੰਦਰ?
ਸਰ ਉਹਦੇ ਵਿੱਚ ਜਿਹੜੇ ਫਸਟ ਬੈਂਚ ਦੇ ਵਿੱਚ ਜਦੋਂ 2000 ਅਗਸਤ 2022 ਦੇ ਵਿੱਚ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਫਸਟ ਬੈਂਚ ਵੱਲੋਂ, ਸਿੰਗਲ ਜੱਜ ਬੈਂਚ ਵੱਲੋਂ ਫੈਸਲਾ ਸੁਣਾਇਆ ਗਿਆ ਸੀ, ਉਹਦੇ ਚ ਉਹਨਾਂ ਨੇ ਇਹ ਗੱਲ, ਤੁਸੀਂ ਚਾਹੇ ਜੱਜਮੈਂਟ ਪੜ੍ਹ ਲਓ, ਇਹ ਗੱਲ ਲਿਖੀ ਸੀ ਮੈਂ ਪੰਜਾਬ ਦੇ ਜਿਹੜੇ ਮੋਸਟ ਬ੍ਰਿਲੀਅੰਟ ਸਟੂਡੈਂਟ ਨੇ ਉਹਨਾਂ ਲਈ ਬੜਾ ਮੈਂ ਸ਼ੌਕਿੰਗ ਭਰਿਆ ਮਤਲਬ ਇਹ ਜੱਜਮੈਂਟ ਲਿਖ ਰਿਹਾ, ਬਟ ਇਹਦੇ ਵਿੱਚ UGC ਦੇ ਨੋਰਮਸ ਤੇ ਭਰਤੀ ਦੇ ਵਿੱਚ ਨਹੀਂ ਫੋਲੋ ਹੋਏ ਤੇ PPSC ਦੁਆਰਾ ਭਰਤੀ ਨਹੀਂ ਕੀਤੀ ਗਈ।
ਹੂੰ ਜੀ। ਜੀ। ਹੂੰ
ਇਹ ਦੋ ਉਹਨਾਂ ਨੇ ਵੱਡੇ ਕਾਰਨ ਦੱਸੇ ਸੀਗੇ ਇਹਦੇ ਵਿੱਚ।
ਠੀਕ ਹੈ।
ਤਾਂ ਬਟ ਸਰ ਸਾਡਾ ਇਹਦੇ ਵਿੱਚ ਇਹ ਸੀਗਾ, ਅਸੀਂ ਇਸ ਗੱਲੋਂ ਡਿਫੈਂਡ ਕਰ ਰਹੇ ਸੀ ਵੀ ਗਵਰਨਮੈਂਟ ਨੇ ਸਾਨੂੰ ਕਿਹਾ ਵੀ ਤੁਸੀਂ MA ਦੇ ਵਿੱਚੋਂ ਤੁਹਾਡੇ 55% ਨੰਬਰ ਨੇ ਜੀ, ਪਲੱਸ ਜੇ ਤੁਹਾਡਾ UGC clear ਹੈ ਤਾਂ ਤੁਸੀਂ ਇਸ ਭਰਤੀ ਲਈ ਐਲੀਜੀਬਲ ਹੋ, ਤਾਂ ਤੁਸੀਂ ਪੇਪਰ ਦਿਓ।
ਹੂੰ ਠੀਕ ਹੈ।
ਅਸੀਂ ਪੇਪਰ ਦਿੱਤਾ, ਅਸੀਂ ਆਪਦੀ ਮੈਰਿਟ ਸਿੱਧ ਕੀਤੀ। ਹੁਣ ਸਾਨੂੰ ਨਹੀਂ ਪਤਾ ਵੀ ਸਰਕਾਰ ਨੇ ਉਹ ਨੋਰਮਸ ਫੋਲੋ ਕੀਤੇ ਨੇ ਨਹੀਂ ਕੀਤੇ।
ਤਾਂ ਮਤਲਬ ਅਸੀਂ
ਇਹ ਫਿਰ ਪ੍ਰੋਫੈਸਰ ਸਾਹਿਬ, ਇਹ ਕਹਿ ਸਕਦੇ ਹਾਂ ਕਿ ਤੁਹਾਨੂੰ ਸਰਕਾਰ ਦੀ ਗਲਤੀ ਭੁਗਤਣੀ ਪੈ ਰਹੀ ਹੈ, ਕਿਉਂਕਿ ਤੁਸੀਂ ਕਹਿ ਰਹੇ ਹੋ ਸਾਡੀ ਤਾਂ ਕੋਈ ਗਲਤੀ ਨਹੀਂ?
ਬਿਲਕੁਲ ਸਰ, ਬਿਲਕੁਲ। ਜਦੋਂ ਮਤਲਬ ਸਰਕਾਰ ਦੀਆਂ ਗਲਤੀਆਂ ਦਾ ਅਸੀਂ ਸਰ ਭੁਗਤ ਰਹੇ ਹਾਂ। ਹੁਣ ਤੁਸੀਂ ਮੈਂ ਹੁਣ
ਕਿਉਂਕਿ UGC ਦੀਆਂ ਨਾਰਮਸ ਜੇਕਰ ਫੋਲੋ ਕਰਨੀਆਂ ਸੀ ਜਾਂ ਕਾਇਦੇ ਫੋਲੋ ਕਰਨੇ ਸੀ, ਤੁਹਾਨੂੰ ਜੋ ਟੈਸਟ ਕਹਿ ਦਿੱਤਾ ਗਿਆ, ਤੁਹਾਨੂੰ ਕਿਹਾ ਗਿਆ 55% ਨੰਬਰ ਨਾਲ ਤੁਸੀਂ MA ਹੋਣੀ ਚਾਹੀਦੀ ਹੈ ਤੇ UGC ਦਾ ਤੁਹਾਡਾ ਟੈਸਟ ਕਲੀਅਰ ਹੋਣਾ ਚਾਹੀਦਾ, ਇਹੀ ਕਿਹਾ ਗਿਆ ਸੀ ਨਾ?
ਸਰ ਜੀ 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 ਸਰ ਜੀ,
ਤੁਸੀਂ ਉਹ ਐਲੀਜੀਬਲ ਸੀਗੇ, ਤਾਂ ਹੀ ਤੁਹਾਡਾ ਪੇਪਰ ਲਿਆ ਗਿਆ, ਤਾਂ ਹੀ ਤੁਸੀਂ ਪਾਸ ਹੋਏ, ਤਾਂ ਹੀ ਤੁਸੀਂ ਭਰਤੀ ਹੋਏ। ਹੁਣ ਨਾਰਮਸ ਫੋਲੋ ਨਹੀਂ ਹੋਈਆਂ ਤਾਂ ਮੇਰਾ ਖਿਆਲ ਹੈ ਕਿ ਫਿਰ ਭਰਤੀ ਵੇਲੇ ਸਰਕਾਰ ਨੇ ਨਾਰਮਸ ਫੋਲੋ ਨਹੀਂ ਨਾ ਕੀਤੀਆਂ।
ਬਿਲਕੁਲ ਸਰ। ਸਰ, ਜਿਹੜੇ ਜਦੋਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਸਾਡੀ ਕੇਸ ਦੀ ਸੁਣਵਾਈ ਚੱਲ ਰਹੀ ਸੀ, ਉਦੋਂ ਸਾਡੇ ਵੱਲੋਂ ਜਿਹੜੇ ਵਕੀਲ ਕੀਤੇ ਗਏ ਸੀ, ਸ਼੍ਰੀ ਕਪਿਲ ਸਿੱਬਲ ਜੀ ਕੀਤੇ ਗਏ ਸੀਗੇ।
ਹੂੰ ਹੂੰ
ਉਹਨਾਂ ਨੇ ਜਿਹੜਾ ਡਬਲ ਬੈਂਚ ਸੀ, ਸੁਪਰੀਮ ਕੋਰਟ ਦਾ ਜਿਹੜਾ ਬੈਂਚ ਸੀ, ਉਹਨਾਂ ਦੇ ਅੱਗੇ ਇਹ ਗੱਲ ਬੜੀ ਬੇਬਾਕੀ ਨਾਲ ਰੱਖੀ ਸੀ ਵੀ ਦੋ ਚੀਜ਼ਾਂ ਹੁੰਦੀਆਂ ਨੇ UGC ਦੀਆਂ, ਇੱਕ UGC norms ਹੁੰਦੇ ਨੇ, ਇੱਕ UGC guidelines ਹੁੰਦੀਆਂ ਨੇ।
ਹਾਂ ਹਾਂ, ਠੀਕ ਹੈ
UGC norms ਮਤਲਬ UGC ਦੀਆਂ ਕਿਹੜੀਆਂ ਚੀਜ਼ਾਂ ਮੈਂਡੇਟਰੀ ਹੈ ਫੋਲੋ ਕਰਨੀਆਂ। ਉਹਦੇ ਚ ਦੋ ਚੀਜ਼ਾਂ ਸੀ, ਇੱਕ MA 55% ਨਾਲ ਪਾਸ ਹੋਵੇ ਪਲੱਸ ਨੈਟ ਕਲੀਅਰ ਹੋਵੇ। ਉਹ ਦੋਨੇ ਚੀਜ਼ਾਂ ਇਸ ਭਰਤੀ 'ਚ ਫੋਲੋ ਹੋਈਆਂ ਨੇ।
ਜੀ,
ਜਿਹੜੀ ਦੂਸਰੇ ਨੋਰਮਸ ਨੇ, ਸੌਰੀ ਗਾਈਡਲਾਈਨਸ ਨੇ UGC ਦੀਆਂ ਵੀ API score ਲੱਗਣਾ ਚਾਹੀਦਾ, ਪੇਪਰਾਂ ਦੇ ਨੰਬਰ ਹੋਣੇ ਚਾਹੀਦੇ ਨੇ PhD ਦੇ, ਉਹ ਮੈਂਡੇਟਰੀ ਨਹੀਂ ਸੀ ਤਾਂ ਗਵਰਨਮੈਂਟ ਨੇ ਫੋਲੋ ਨਹੀਂ ਕੀਤੀ। ਔਰ ਮੋਸਟ ਟਰਾਂਸਪੇਰੈਂਟ ਸਿਸਟਮ ਦੇ ਥਰੂ ਬੰਦੇ ਭਰਤੀ ਕੀਤੇ ਨੇ, ਜਿਹਦੇ 'ਚ ਕਰਪਸ਼ਨ ਦੀ 1% ਵੀ ਚਾਰਜਸ ਨਹੀਂ ਹੈਗੇ ਸਾਰੀ ਭਰਤੀ ਤੇ।
ਬਿਲਕੁਲ ਠੀਕ ਹੈ
ਸੁਪਰੀਮ ਕੋਰਟ ਤੱਕ ਭਰਤੀ ਚਲੀ ਗਈ ਆ, ਨਾ ਤਾਂ ਕੋਈ ਮਾਲਾਫਾਈਡ ਇੰਟੈਂਸ਼ਨ ਕਿਤੇ ਸਾਬਤ ਹੋ ਸਕੀ ਹੈ ਮੈਨੂੰ ਲੱਗਦਾ, ਨਾ ਕੋਈ ਕਰਪਸ਼ਨ ਹੋਈ ਹੈ, ਨਾ ਕੋਈ ਵੱਧ ਬੰਦੇ ਭਰਤੀ ਕੀਤੇ ਗਏ ਨੇ ਕਿਸੇ ਵੀ ਤਰ੍ਹਾਂ ਦੀ, ਜਿਵੇਂ ਵੈਸਟ ਬੰਗਾਲ ਦੀ ਭਰਤੀ ਨਾਲ ਹੋਇਆ।
ਜੀ।
ਤੇ ਸਾਡਾ UGC ਤੇ PPSC ਤੇ ਸਾਡਾ ਸਾਰਾ ਇਹ ਆਰਗੂਮੈਂਟ ਸੀ, PPSC ਨੇ ਪਿਛਲੇ 25 ਸਾਲਾਂ ਤੋਂ ਪੰਜਾਬ ਗਵਰਨਮੈਂਟ ਦੇ ਕਾਲਜਾਂ ਦੇ ਵਿੱਚ ਰੈਗੂਲਰ ਭਰਤੀ ਨਹੀਂ ਕੀਤੀ।
ਜੀ,
ਰਵੀ ਸਿੱਧੂ ਵਾਲਾ ਕੇਸ ਸੀ, ਉਹ ਬੰਦੇ ਹਾਲੇ ਵੀ ਰੁਲ ਰਹੇ ਨੇ ਕੋਰਟਾਂ ਦੇ ਵਿੱਚ, ਉਹਨਾਂ ਦੇ ਕੇਸ ਚੱਲ ਰਹੇ ਨੇ ਜਿਹੜੇ 19 1999 ਆ।
ਬਿਲਕੁਲ ਠੀਕ ਹੈ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹੋ ਗਿਆ, ਪਰ ਮੈਂ ਚਾਹਣਾ ਕਿ ਆਪਾਂ ਦਰਸ਼ਕਾਂ ਨੂੰ ਇੱਕ ਗੱਲ ਕਲੀਅਰ ਕਰੀਏ।
ਜੀ ਜੀ
ਬੇਸ਼ੱਕ ਇਸ ਭਰਤੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਰਪਸ਼ਨ ਨਹੀਂ ਹੋਈ, ਰਾਈਟ?
ਜੀ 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 ਜੀ
ਬਿਲਕੁਲ ਪਾਰਦਰਸ਼ਤਾ ਦੇ ਨਾਲ ਯੋਗ ਬੰਦਿਆਂ ਨੂੰ ਇਹਦੇ ਵਿੱਚ ਭਰਤੀ ਕੀਤਾ ਗਿਆ ਸੀ, ਪਰ ਜਿਹੜੀਆਂ UGC ਦੀਆਂ ਚਾਹੇ ਗਾਈਡਲਾਈਨਸ ਦੀ ਗੱਲ ਹੋਵੇ, ਚਾਹੇ UGC ਦੀਆਂ ਨੋਰਮਸ ਦੀ ਗੱਲ ਹੋਵੇ, ਇਹਦੇ ਵਿੱਚ ਜਿਹੜੇ ਤੁਸੀਂ 1158 ਭਰਤੀ ਹੋਏ ਹੋ, ਇਹਦੇ 'ਚ ਤੁਹਾਡਾ ਕੋਈ ਕਸੂਰ ਹੈ ਜਾਂ ਫਿਰ ਸੰਪੂਰਨ ਤੌਰ ਤੇ ਸਰਕਾਰ ਜ਼ਿੰਮੇਵਾਰ ਹੈ?
ਜੀ ਸਰ, ਜੀ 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 ਸਾਡਾ ਸਰ ਇਹਦੇ ਵਿੱਚ ਕੋਈ ਵੀ ਕਸੂਰ ਨਹੀਂ। ਹੁਣ ਤੁਸੀਂ ਇਹ ਦੇਖੋ ਵੀ ਸਾਨੂੰ ਜਿਸ ਦਿਨ ਐਡਵਰਟਾਈਜ਼ਮੈਂਟ ਆਈ ਸੀ, ਉਸ ਦਿਨ ਇਹ ਕਿਹਾ ਗਿਆ ਸੀ ਵੀ ਗਵਰਨਮੈਂਟ ਕਾਲਜਾਂ ਦੇ ਵਿੱਚ 1158 ਬੰਦੇ ਭਰਤੀ ਕਰਨੇ ਨੇ, 1158, ਉਹਨਾਂ ਦੇ ਲਈ ਕੁਆਲੀਫਿਕੇਸ਼ਨ MA 55% ਨਾਲ ਪਲੱਸ ਜਿਹੜੀ UGC net clear ਹੋਣਾ ਚਾਹੀਦਾ। ਜੇ ਇਹ ਦੋ ਕੁਆਲੀਫਿਕੇਸ਼ਨ ਹੈਗੀਆਂ ਨੇ ਤਾਂ ਤੁਸੀਂ ਆਓ, ਪੇਪਰ ਦਿਓ, ਮੈਰਿਟ ਸਿੱਧ ਕਰੋ ਤੇ ਨੌਕਰੀ ਲਓ। ਅਸੀਂ ਸਰ ਜਿਹੜੇ ਬੰਦੇ,
ਇਹਦਾ ਮਤਲਬ ਇਹ ਆ ਵੀ ਫਿਰ ਤੁਸੀਂ ਖਮਿਆਜ਼ਾ ਸਰਕਾਰ ਦੀ ਗਲਤੀ ਦਾ ਭੁਗਤ ਰਹੇ ਹੋ ਨਾ?
ਬਿਲਕੁਲ ਬਿਲਕੁਲ ਸਰ, ਪਹਿਲਾਂ ਅਸੀਂ 2021 ਤੋਂ ਲੈ ਕੇ 24 ਤੱਕ ਭੁਗਤਿਆ, ਫਿਰ ਆ ਸਾਨੂੰ ਸਕੂਨ ਆਹ 6 8 9 ਮਹੀਨੇ ਮਿਲਿਆ ਸਕੂਨ ਵੀ ਅਸੀਂ ਹਾਂ ਆਪਣੀ ਜੌਬ ਜਿਹੜੀ ਮਿਹਨਤ ਨਾਲ ਲਈ ਸੀ ਉਹਦੇ ਥਰੂ ਅਸੀਂ ਜੁਆਇਨ ਕਰ ਗਏ। ਹੁਣ ਸਰ ਅੱਜ ਫੇਰ ਜਿਹੜਾ ਸ਼ੌਕਿੰਗ, ਬੜਾ ਸ਼ੌਕਿੰਗ ਫੈਸਲਾ ਕਹੂੰਗਾ ਮੈਂ ਤਾਂ।
ਉਸ ਵੇਲੇ ਦੇ ਐਜੂਕੇਸ਼ਨ ਮਿਨਿਸਟਰ ਪ੍ਰਗਟ ਸਿੰਘ ਸੀ, ਹੁਣ ਹਰਜੋਤ ਬੈਂਸ ਨੇ। ਇਹਨਾਂ ਦੋਵਾਂ ਦੇ ਵੱਲੋਂ ਤੁਹਾਨੂੰ ਕੀ ਜਵਾਬ ਦਿੱਤਾ ਜਾਂਦਾ ਸੀਗਾ? ਕਿਉਂਕਿ ਤੁਸੀਂ ਕਹਿ ਰਹੇ ਹੋ ਅਸੀਂ ਕੇਸ ਲੜੇ, ਸਰਕਾਰ ਕੋਈ ਆਪਣੇ ਵੱਲੋਂ ਕੇਸ ਲੜੀ?
ਬਿਲਕੁਲ ਸਰ, ਜਿਹੜੀ ਪੰਜਾਬ ਗਵਰਨਮੈਂਟ ਹੈ ਉਹਨਾਂ ਨੇ ਸਾਡੀ ਰਿਕਰੂਟਮੈਂਟ ਨੂੰ ਜਿਹੜਾ ਮਾਨਯੋਗ ਹਾਈ ਕੋਰਟ ਦੇ ਡਬਲ ਬੈਂਚ ਤੇ ਡਿਫੈਂਡ ਕੀਤਾ, ਉਹਨਾਂ ਨੇ ਡਿਫੈਂਡ ਕੀਤਾ, ਸਾਡੇ ਨਾਲ ਖੜੀ ਉਹ ਸਰਕਾਰ ਨੇ।
ਠੀਕ ਹੈ,
ਜਦੋਂ ਮਾਨਯੋਗ ਹਾਈ ਕੋਰਟ ਦੇ ਡਬਲ ਬੈਂਚ ਨੇ ਸਾਡੇ ਹੱਕ 'ਚ ਫੈਸਲਾ ਸੁਣਾਇਆ ਤਾਂ ਪੰਜਾਬ ਗਵਰਨਮੈਂਟ ਨੇ ਸਾਨੂੰ ਵਿਦਇਨ 3 ਔਰ 4 ਡੇਜ਼ ਜੁਆਇਨ ਕਰਾਤਾ ਸੀਗਾ। ਅਸੀਂ ਇਸ ਗੱਲ ਲਈ ਉਹਨਾਂ ਦੇ ਧੰਨਵਾਦੀ ਵੀ ਸੀ, ਬਟ ਹੁਣ ਵੀ ਉਹ ਸਾਡੇ ਨਾਲ ਸਾਡੀ ਭਰਤੀ ਨੂੰ ਡਿਫੈਂਡ ਕੀਤਾ ਉਹਨਾਂ ਨੇ, ਬਟ ਪਤਾ ਨਹੀਂ ਕਿੱਥੇ ਕੋਈ ਕਮੀ ਰਹੀ ਹੈ।
ਠੀਕ ਹੈ। ਚਲੋ ਕਾਨੂੰਨੀ ਤੌਰ ਤੇ, ਕਿਉਂਕਿ ਜੇਕਰ ਅਦਾਲਤਾਂ ਫੈਸਲਾ ਕਰਦੀਆਂ ਨੇ, ਸੁਪਰੀਮ ਕੋਰਟ ਸਾਡੇ ਦੇਸ਼ ਦੀ ਸਰਵਉੱਚ ਅਦਾਲਤ ਹੈ ਤੇ ਉਹਦਾ ਫੈਸਲਾ ਆਖਰੀ ਫੈਸਲਾ ਸੁਭਾਵਿਕ ਤੌਰ ਤੇ। ਅੱਜ ਸਰਕਾਰ ਕੇਸ ਹਾਰ ਗਈ ਹੈ, ਤੁਹਾਨੂੰ ਨੌਕਰੀ ਤੋਂ ਹੱਥ ਧੋਣੇ ਪੈ ਗਏ ਨੇ। ਹੁਣ ਅਗਲਾ ਕਦਮ ਕੀ ਹੋਵੇਗਾ? ਸਰਕਾਰ ਤੁਹਾਡੀ ਬਾਂਹ ਫੜੂਗੀ ਲੱਗਦਾ ਤੁਹਾਨੂੰ, ਜਾਂ ਕੀ ਪ੍ਰਤੀਕਰਮ ਹੈ ਸਰਕਾਰ ਦਾ?
ਸਰ ਹਾਲੇ ਤਾਂ ਫੈਸਲਾ ਅੱਜ ਹੁਣ 2-3 ਘੰਟੇ ਹੋਏ ਨੇ ਆਏ ਨੂੰ, ਤੇ ਅਸੀਂ ਅਗਲੀ ਆਪਦੀ ਰਣਨੀਤੀ ਤਿਆਰ ਕਰ ਰਹੇ ਹਾਂ।
ਜੀ।
ਗਵਰਨਮੈਂਟ ਕੋਲ ਵੀ ਅਸੀਂ ਆਪਣਾ ਪੱਖ ਰੱਖਾਂਗੇ।